Punjab ਦੇ ਵਿੱਚ ਨਸ਼ਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਗੁਰਦਾਸਪੁਰ ਦੇ ਸਰਹੱਦੀ ਖੇਤਰ ਦੇ ਪਿੰਡ ਠਾਕੁਰਪੁਰ ਦੇ ਨੇੜਿਓਂ। ਤੁਹਾਨੂੰ ਦੱਸ ਦਈਏ ਕਿ ਪਿੰਡ ਦੇ ਖੇਤਾਂ ਦੇ ਵਿੱਚੋਂ ਇੱਕ ਕਿਸਾਨ ਨੂੰ ਕਾਲੇ ਰੰਗ ਦਾ ਬੈਗ ਮਿਲਿਆ। ਜਦੋਂ ਉਸਨੇ ਬੈਗ ਦੇਖਿਆ ਤਾਂ ਇਸ ਦੀ ਤੁਰੰਤ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ। ਪੁਲਿਸ ਨੇ ਪ੍ਰੈਸ ਕਾਨਫਰੰਸ ਦੱਸਿਆ ਕਿ ਉਹਨਾਂ ਨੂੰ ਬੈਗ ਦੇ ਵਿੱਚੋਂ ਦੋ ਪੈਕੇਟ ਹੈਰੋਇਨ, ਦੋ ਪਿਸਤੌਲ, ਦੋ ਮੈਗਜ਼ੀਨ, 66 ਰਾਉਂਡ ਸਮੇਤ ਕੁਝ ਹਥਿਆਰ ਹੋਰ ਵੀ ਬਰਾਮਦ ਹੋਏ ਹਨ ਅਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਪੁਲਿਸ ਹੁਣ ਇਸ ਪੂਰੇ ਮਾਮਲੇ ਤਹਿ ਤੱਕ ਜਾਏਗੀ। ਪੁਲਿਸ ਅਧਿਕਾਰੀ ਨੇ ਕਿਹਾ ਕਿ ਉਹਨਾਂ ਨੂੰ ਹੋਰ ਵੀ ਬਰਾਮਦਗੀ ਹੋਣ ਦੀ ਆਸ ਹੈ।
ਮਾਨਯੋਗ ਸੀਐਮ ਸਾਹਿਬ ਪੰਜਾਬ ਜੀ ਅਤੇ ਡੀਜੀਪੀ ਸਾਹਿਬ ਪੰਜਾਬ ਜੀ ਦੇ ਨਿਰਦੇਸ਼ਾਂ ਹੇਠ ਨਸ਼ੇ ਦੇ ਖਿਲਾਫ ਜਿਹੜੀ ਜੰਗ ਹੈਗੀ, ਉਹਨੂੰ ਇੱਕ ਅੱਗੇ ਵਧਾਉਂਦੇ ਹੋਏ ਅੱਜ ਇੱਕ ਵੱਡੀ ਸਫਲਤਾ ਹਾਸਿਲ ਕੀਤੀ ਹੈਗੀ, ਜਿਹਦੇ ਚ ਬੀਐਸਐਫ ਦੇ ਨਾਲ ਜੁਆਇੰਟ ਆਪਰੇਸ਼ਨ ਦੇ ਹੇਠ ਇੰਟੈਲੀਜੈਂਸ ਲੈਡ ਆਪਰੇਸ਼ਨ ਚ ਇੱਕ ਡਰੱਗਸ ਅਤੇ ਜਿਹੜਾ ਆਰਮਸ ਦਾ ਜਿਹੜਾ ਕਨਸਾਈਨਮੈਂਟ ਹੈ, ਉਹ ਗੁਰਦਾਸਪੁਰ ਪੁਲਿਸ ਨੇ ਫੜਿਆ ਹੈਗਾ, ਜਿਹਦੇ ਚ 2 ਕਿਲੋ ਹੈਰੋਇਨ, ਦੋ ਪਿਸਟਲ, ਚਾਰ ਮੈਗਜ਼ੀਨ ਅਤੇ 66 ਦੇ ਲਗਭਗ ਰਾਉਂਡ ਹੈਗੇ, ਉਹ ਅਸੀਂ ਰਿਕਵਰ ਕੀਤੇ ਹੈਗੇ। ਇਸ ਦੇ ਸੰਬੰਧ ਵਿੱਚ ਥਾਣਾ ਦੋਰਾਂਗਲਾ ਦੇ ਵਿੱਚ ਇੱਕ FIR Arms Act, NDPS Act ਅਤੇ ਏਅਰਕ੍ਰਾਫਟ ਐਕਟ ਦੇ ਅੰਤਰਗਤ ਜਿਹੜੀ ਹੈਗੀ ਦਰਜ ਕੀਤੀ ਹੈਗੀ। ਇਸ ਦੇ ਸੰਬੰਧ ਚ ਜਿਹੜੇ ਹੈਗੇ ਅਸੀਂ ਸਾਂਝਾ ਅਭਿਆਨ ਜਿਹੜਾ ਸਰਚ ਆਪਰੇਸ਼ਨ ਵੀ ਚਲਾ ਰਹੇ ਹੈਗੇ ਅਤੇ ਇਹਦੀ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਅਸੀਂ ਫਰਦਰ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹੈਗੇ।